ਹਾਂਜੀ।
ਹਾਂਜੀ ਸਰ, ਰਾਈਕੇ ਕਲਾਂ ਦੇ ਮਾਮਲੇ ਵਿੱਚ ਕਿੰਨੇ ਹੁਣ ਤੱਕ ਜਿਹੜੇ ਆਰੋਪੀ ਆ ਉਹ ਗ੍ਰਿਫਤਾਰ ਕਰ ਲਏ ਆ, ਕਿੰਨੇ ਬਾਕੀ ਆ, ਕੀ ਅਪਡੇਟ ਹੈ?
ਅ, ਇਸ ਤਰ੍ਹਾਂ ਜੀ, ਇਹ ਜਿਹੜਾ ਸਤਾਰਾਂ ਅਠਾਰਾਂ ਦੀ ਅ, ਸਤੰਬਰ ਦੋ ਹਜ਼ਾਰ ਪੱਚੀ ਦੀ ਰਾਤ ਨੂੰ ਜਿਹੜਾ ਹੈਗਾ ਪੁਲਿਸ ਪਾਰਟੀ ਤੇ ਲਾਅ ਐਂਡ ਆਰਡਰ the duty ਵੇਲੇ ਜਿਹੜਾ ਇਹਨਾਂ ਨੇ ਕੋਈ ਸ਼ਰਾਰਤੀ ਤੱਤਾਂ ਨੇ ਜਿਹੜਾ ਹਮਲਾ ਕਰਕੇ ਪੁਲਿਸ ਪਾਰਟੀ ਨੂੰ ਤੇ ਸਾਡੇ ਐਸਐਚਓ ਰਵਿੰਦਰ ਸਿੰਘ, ਐਸਐਚਓ ਨੰਦਗੜ੍ਹ ਨੂੰ ਜ਼ਖਮੀ ਕੀਤਾ ਸੀਗਾ ਸੱਟਾਂ ਮਾਰ ਕੇ, ਤੇ ਉਹ ਉਹਦੇ ਸੰਬੰਧ ਵਿੱਚ ਅਸੀਂ ਪੈਂਤੀ ਛੱਤੀ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ, ਜਿਹਦੇ ਵਿੱਚੋਂ ਸੱਤ ਬਾਈ ਨੇਮ ਸੀਗੇ ਤੇ ਬਾਕੀ ਜਿਹੜੇ ਹੈਗੇ ਅਣਪਛਾਤੇ ਸੀ। ਉਹਦੇ ਵਿੱਚੋਂ ਅ, ਸੱਤ ਜਿਹੜੇ ਹੈਗੇ ਬੰਦੇ ਉਹ ਪਹਿਲਾਂ ਹੀ ਅਠਾਰਾਂ ਤੇ ਜਿਹੜਾ ਉੱਨੀ ਨੂੰ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ, ਤੇ ਜਿਹੜੇ ਸਾਡੇ ਕੋਲੇ ਹੁਣ ਉਹ ਚੌਵੀ ਨੌ ਦੋ ਹਜ਼ਾਰ ਪੱਚੀ ਤੱਕ ਪੁਲਿਸ ਰਿਮਾਂਡ ਤੇ ਹੈਗੇ ਆ। ਤੇ ਉਸ ਤੋਂ ਬਾਅਦ ਅੱਜ ਮਿਤੀ ਵੀਹ ਨੌ ਦੋ ਹਜ਼ਾਰ ਪੱਚੀ ਨੂੰ ਅਸੀਂ ਚਾਰ ਦੋਸ਼ੀ ਹੋਰ ਨਾਮਜ਼ਦ ਕੀਤੇ ਗਏ, ਜਿਹੜੇ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਅੱਜ ਗ੍ਰਿਫਤਾਰ ਕਰ ਲਿਆ ਹੈ। ਜਿਹਦਾ ਨਾਮ ਹੈਗਾ ਜੀ ਪ੍ਰਿੰਸ ਪੁੱਤਰ ਬਲਕਰਨ ਸਿੰਘ, ਦੂਸਰਾ ਹੈਗਾ ਜੀ ਗੁਰਜੀਤ ਗੋਗੜੀ ਪੁੱਤਰ ਹਰਚੰਦ ਸਿੰਘ, ਤੇ ਹਰਦੀਪ ਸਿੰਘ ਪੁੱਤਰ ਬੂਟਾ ਸਿੰਘ, ਤੇ ਜਸਵੀਰ ਸਿੰਘ ਫੌਜੀ ਪੁੱਤਰ ਜਸਵਰਨ ਸਿੰਘ। ਇਹ ਜਿਹੜਾ ਅਸੀਂ ਚਾਰ ਵਾਸੀਆਂ ਨੂੰ ਰਾਇਕੇ ਕਲਾਂ ਨੇ ਸਾਰੇ ਇਹ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਸਾਡੇ ਕੋਲ ਹੁਣ ਇਹ ਪੁਲਿਸ ਰਿਮਾਂਡ ਤੇ ਨੇ ਹੈਗੇ।
ਤੇ ਕਿੰਨੇ ਕੁ ਵਿਅਕਤੀ ਜਿਹੜੇ ਹੋਰ ਆ ਹੈਗੇ ਇਹਦੇ ਵਿੱਚ ਗ੍ਰਿਫਤਾਰੀ ਬਾਕੀ ਹੈ?
ਇਹਦੇ ਵਿੱਚ ਹੁਣ ਤਕਰੀਬਨ ਇਹ ਹੈ ਜੀ ਵੀ ਕੋਈ ਐਜ਼ ਪਰ ਸਟੇਟਮੈਂਟ ਜਿਹੜੀ ਹੈਗੀ ਆ, ਅਠਾਰਾਂ ਤੋਂ ਵੀਹ ਬੰਦੇ ਹਜੇ ਗ੍ਰਿਫਤਾਰ ਕਰਨੇ ਬਾਕੀ ਨੇ। ਅਸੀਂ ਉਹਨਾਂ ਨੂੰ ਵੀ ਜਲਦੀ ਜਿਹੜੇ ਹੈਗੇ ਆ ਉਹਨਾਂ ਦੀ ਸ਼ਨਾਖਤ ਕਰਕੇ, ਉਹਨਾਂ ਦੀ ਪਹਿਚਾਣ ਕਰਕੇ ਜਲਦੀ ਤੋਂ ਜਲਦੀ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਾਂਗੇ।